ਅੱਜ ਤੁਹਾਨੂੰ ਇਹ ਸਾਰੇ ਦਿਨ ਦਾ ਵਲੌਗ ਦਿਖਾਵਾਂਗੇ। ਸੋ ਪਹਿਲੀ ਕੋਣ ਲੈਣ ਰੁਕ ਜਾ। ਚਲੋ ਦੱਸੋ ਕਿੱਥੇ ਕਿੱਥੇ ਜਾਣਾ ਆਪਾਂ?
ਵੀਨਾ ਬੁਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੂਜੇ ਦਿਨ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੋਹੜੀ ਤੇ ਚੱਲੇ ਆ ਤੇ ਲੋਹੜੀ ਦੇ ਪ੍ਰੋਗਰਾਮ, ਮਤਲਬ ਮੇਰੀ ਭੂਆ ਦੀ ਜਿਹੜੀ ਆ ਬੇਟੀ ਆ, ਉਹਦੇ ਮੁੰਡੇ ਦੀ ਲੋਹੜੀ ਮਨਾਉਣੀ ਆ ਤੇ ਮੈਂ ਤੇ ਸ਼ਹਿਬਾਜ਼ ਨਿਕਲਿਆ ਅੱਗੇ, ਮੈਂ ਆਪਣੀਆਂ ਦੋ ਭੈਣਾਂ ਨੂੰ ਚੱਕਣਾ ਤੇ ਮੇਰੀ ਜਿਹੜੀ ਵਾਈਫ ਨੇ ਉਹ ਆ ਰਹੇ ਨੇ ਮੇਰੀ ਦੂਜੀ ਸਿਸਟਰ ਦੇ ਨਾਲ। ਸੋ ਐਡਜਸਟਮੈਂਟ ਕਰੀਏ ਕਿਉਂਕਿ ਬਾਰਿਸ਼ ਲੱਗੀ ਹੋਈ ਹੈ ਤੇ ਸ਼ਹਿਬਾਜ਼ ਕਹਿੰਦਾ ਸੀ ਪਾਪਾ ਮੈਂ ਤੇ ਤੁਹਾਡੇ ਨਾਲ ਹੀ ਜਾਣਾ। ਤੇ ਅਸੀਂ ਅੱਜ ਤੁਹਾਨੂੰ ਇਹ ਸਾਰੇ ਦਿਨ ਦਾ ਵਲੌਗ ਦਿਖਾਵਾਂਗੇ ਜੀ। ਗਾਇਜ਼, ਇਹ ਸ਼ਹੀਦ ਸਿੰਘਾਂ ਦਾ ਗੁਰਦੁਆਰਾ, ਸੋ ਸਾਡੀ ਬੜੀ ਆਸਥਾ ਹੈ ਇੱਥੇ। ਤੇ ਸ਼ਹਿਬਾਜ਼ ਕਹਿੰਦਾ ਸੀ ਮੈਂ ਕੁਝ ਬੋਲਣਾ। ਸ਼ਹਿਬਾਜ਼, ਹਾਂਜੀ, ਪਹਿਲਾਂ ਹੈਲੋ ਕਰੋ। ਹਾਂਜੀ ਸ਼ਹਿਬਾਜ਼, ਕਿੱਥੇ ਕਿੱਥੇ ਜਾ ਰਹੇ ਆਪਾਂ? ਪਹਿਲਾਂ ਆਪਾਂ ਕਿੱਥੇ ਜਾ ਰਹੇ ਹਾਂ? ਪਹਿਲਾਂ ਪਿਸਤੀ ਬੁਆ ਜਾ ਰਹੇ ਹਾਂ,
ਪਿਸਤੀ ਬੁਆ,
ਫਿਰ ਉਸ ਤੋਂ ਬਾਅਦ
ਫੀਨਾ ਬੁਆ, ਸ਼ੈਂਪੂ ਬੁਆ,
ਉਸ ਤੋਂ ਬਾਅਦ ਤੇ ਮੰਮਾ ਕਿਹਦੇ ਨਾਲ ਆਏਗੀ?
ਬਬਲੀ ਬੁਆ।
ਓਕੇ।
ਤਿੰਨ।
ਸਾਰਿਆਂ ਨੂੰ ਕਰਕੇ ਇਕੱਠਾ, ਮੇਰੀ ਭੂਆ, ਮੇਰੀਆਂ ਭੈਣਾਂ, ਐਂਡ 'ਚ ਮੇਰੀ ਵਾਈਫ ਵੀ ਰਲ ਗਈ ਤੇ ਅਸੀਂ ਪਹੁੰਚ ਗਏ ਸੀ ਲੋਹੜੀ ਵਾਲੇ ਘਰ। ਦਸ ਜਣੇ ਸੀ ਮੇਰੀ ਗੱਡੀ ਦੇ ਵਿੱਚ। ਸੋ ਉਸ ਤੋਂ ਬਾਅਦ ਪਹੁੰਚੇ, ਪਕੌੜੇ ਛਕੇ ਤੇ ਸਾਰੇ ਰਿਸ਼ਤੇਦਾਰਾਂ ਨੂੰ ਮਿਲੇ। ਮੇਰੇ ਭੂਆ ਜੀ ਵੇਖੋ ਟੈਨਸ਼ਨ ਦੇ ਵਿੱਚ ਨੇ, ਪ੍ਰੋਗਰਾਮ 'ਤੇ ਟੈਨਸ਼ਨ ਹੁੰਦੀ ਆ ਕੀ ਕਰਿਆ ਕੀ ਨਹੀਂ, ਪਰ ਬਾਕੀਆਂ ਨੂੰ ਕੋਈ ਟੈਨਸ਼ਨ ਨਹੀਂ, ਨੱਚਣਾ ਗਾਣਾ ਸ਼ੁਰੂ ਹੋ ਚੁੱਕਿਆ ਸੀ। ਸੋ ਮੇਰੀਆਂ ਸਿਸਟਰਸ, ਮੇਰੀਆਂ ਭਾਣਜੀਆਂ ਤੇ ਪੂਰਾ ਗਾਹ ਉਹਨਾਂ ਨੇ ਪਾਇਆ ਪ੍ਰੋਗਰਾਮ ਦੇ ਵਿੱਚ, ਕੋਈ ਕਸਰ ਨਹੀਂ ਛੱਡੀ। ਸੋ ਉਸ ਤੋਂ ਬਾਅਦ ਫਿਰ ਸਾਰੀ ਸੁਸਾਇਟੀ ਦੇ ਵਿੱਚ ਉਹਨਾਂ ਨੇ ਕਲੋਨੀ ਦੇ ਵਿੱਚ ਲੋਹੜੀ ਵੰਡੀ ਅਤੇ ਵੱਡੇ ਵੱਡੇ ਖਾਸ ਲੋਕਾਂ ਤੋਂ ਸ਼ਗਨ ਵੀ ਉਹਨਾਂ ਨੇ ਲਿਆ ਅਤੇ ਬੜਾ ਮਜ਼ੇਦਾਰ ਸੀ। ਸੋ ਸਾਰਿਆਂ ਨੂੰ ਕਾਫੀ ਮਜ਼ਾ ਆਇਆ ਉੱਥੇ। ਸ਼ਹਿਬਾਜ਼ ਆਪਣੇ ਬੇਲੀਆਂ ਦੇ ਨਾਲ ਖੇਡ ਹੀ ਰਿਹਾ ਸੀ, ਪਰ ਉੱਧਰ ਭੰਗੜਾ ਲਗਾਤਾਰ ਜਾਰੀ ਰਿਹਾ, ਸਾਰੇ ਭੰਗੜਾ ਪਾਉਣ ਦੇ ਵਿੱਚ ਹੀ ਬਿਜ਼ੀ ਸੀ। ਬੱਚੇ ਪੈਸੇ ਇਕੱਠੇ ਕਰਨ ਤੋਂ ਬਾਅਦ ਦੁਕਾਨਾਂ 'ਤੇ ਚੀਜ਼ਾਂ ਲੈਣ ਗਏ, ਪਰ ਮੇਰੀ ਭੂਆ ਦੇ ਜਿਹੜੇ ਦੋਹਤਰਾ ਅਤੇ ਪੋਤਰਾ ਸੀ, ਦੋਹਤਰੀ ਅਤੇ ਪੋਤਰਾ ਸੀ, ਉਹ ਭੂਆ ਨੂੰ ਲਿਆ ਕੇ ਪੈਸੇ ਜਮ੍ਹਾਂ ਕਰਵਾ ਰਹੇ ਸੀ। ਸੋ ਨਾਨੀ ਤੇ ਦਾਦੀ ਅਸੀਂ ਤੇਰੇ ਤੋਂ ਬਾਅਦ ਚ ਲਵਾਂਗੇ। ਤੇ ਉਹਨਾਂ ਨੇ ਕਾਫੀ ਪੈਸੇ ਜੋੜੇ ਸੀ ਜਿੰਨੇ ਕਿ ਆਪਾਂ ਭਰਾਏ ਸੀਗੇ ਉੱਥੇ। ਤੇ ਭੂਆ ਪੂਰਾ ਹਿਸਾਬ ਕਿਤਾਬ ਕਰ ਰਹੀ ਹੈ ਉਹਨਾਂ ਦੇ ਨਾਲ। ਤੇ ਫਿਰ ਪਾਇਆ ਅਸੀਂ ਸ਼ਗਨ ਸਾਰਿਆਂ ਭੈਣਾਂ ਭਰਾਵਾਂ ਨੇ ਰਲ ਕੇ ਇੱਕੋ ਜਿਹੇ ਲਿਫਾਫਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਰੋਟੀ ਖਾਣੀ ਸੀ ਉਹਨਾਂ ਨੇ ਵੀ ਖਾਧੀ, ਜਿਨ੍ਹਾਂ ਨੇ ਖਾ ਲਈ ਸੀ ਉਹਨਾਂ ਨੇ ਵੀ ਦੁਬਾਰਾ ਦੁਬਾਰਾ ਖਾਧੀ। ਸੋ thank you ਜੀ। ਉਸ ਤੋਂ ਬਾਅਦ ਖਾ ਕੇ ਰੋਟੀ ਖਿਚਵਾ ਕੇ ਫਿਰ ਸਾਰਿਆਂ ਨੇ ਫੋਟੋਆਂ ਤੇ ਆਪੋ ਆਪਣਾ ਜਿਹੜਾ ਆ ਇੰਜੋਏ ਪੂਰਾ ਫੁੱਲ ਬਟਾ ਫੁੱਲ ਕੀਤਾ। ਫਿਰ ਉਸ ਤੋਂ ਬਾਅਦ ਪਿੰਡ ਪਹੁੰਚੇ। ਪਿੰਡ ਪਹੁੰਚ ਕੇ ਆਪਣੇ ਬੇਲੀਆਂ ਦੇ ਨਾਲ ਅੱਗ ਸੇਕੀ, ਠੰਡ ਨੂੰ ਥੋੜ੍ਹਾ ਜਿਹਾ ਦੂਰ ਕੀਤਾ ਤੇ ਪਿੰਡ ਦੀਆਂ ਗੱਲਾਂ ਬਾਤਾਂ ਸੁਣੀਆਂ। ਤੇ ਵੀਡੀਓ ਚੰਗੀ ਲੱਗੀ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਅੱਗੇ ਫਿਰ ਕੁਝ ਵਧੀਆ ਕਰਾਂਗੇ। Thank you.